ਘੁਮਿਆਰ ਨੂੰ ਕਹਿੰਦੇ ਨੇ। ਘੁਮਿਆਰ ਕੀ ਕਰਦਾ ਹੈ? ਜੇ ਉਹਨੇ ਵੱਡਾ ਮੱਟ ਬਣਾਉਣਾ ਹੋਵੇ, ਵੱਡਾ ਮੱਟ ਬਣਾਉਣਾ ਹੋਵੇ, ਤੇ ਉਹ ਕੀ ਕਰਦਾ ਹੈ ਕਿ ਉਹ ਚੱਕ ਤੇ ਨਹੀਂ ਬਣਦਾ, ਉਹਨੂੰ ਨਾ ਮੋਟਾ ਡੌਲ ਲੈਂਦਾ ਉੱਥੇ ਇੱਕ ਰੱਖ ਕੇ ਮੋਟੀ। ਇਹ ਤੁਸੀਂ ਹੁਣ ਐਕਟਰ ਨਾਲ ਲਾਗੂ ਕਰਕੇ ਵੇਖੀ ਜਾਓ ਚੀਜ਼ਾਂ। ਬੰਦੇ ਕੋਲ ਆਇਆ, ਲੱਖੇ ਕੋਲ ਕੋਈ ਬੰਦਾ ਆਇਆ, ਇੱਕ ਮੋਟੇ ਚੰਮ ਵਾਲਾ ਆਇਆ ਬੰਦਾ, ਜਿਹਨੂੰ ਐਕਟਿੰਗ ਬਾਰੇ ਪਤਾ ਨਹੀਂ, ਡਾਇਲੋਗ ਬਾਰੇ ਪਤਾ ਨਹੀਂ, ਉਹਨੂੰ ਕਹਾਣੀ ਬਾਰੇ ਪਤਾ ਨਹੀਂ, ਕਿਰਦਾਰ ਕਿਵੇਂ ਬਦਲਣਾ ਉਹਨੂੰ ਪਤਾ ਨਹੀਂ ਹੈਗਾ। ਹੁਣ ਪਰਜਾਪਤ ਕੀ ਕਰਦਾ? ਹੁਣ ਪਰਜਾਪਤ ਤੇ ਡਾਇਰੈਕਟਰ ਨੂੰ ਤੁਸੀਂ ਇੱਕ ਮੰਨ ਕੇ ਮੇਰੀਆਂ ਗੱਲਾਂ ਨੂੰ ਧਿਆਨ 'ਚ ਵਿਜ਼ੂਅਲਾਈਜ਼ ਕਰਕੇ ਦੇਖੋ। ਤੁਸੀਂ ਦੇਖੋ, ਇੱਕ ਉਹਨਾਂ ਕੋਲ ਹੁੰਦਾ ਜੀ ਧਰ ਰੱਖਣ ਵਾਲੀ ਹੁੰਦੀ ਹੈ, ਐਡਾ ਕੁ ਹੁੰਦਾ ਅੰਦਰਲੇ ਪਾਸੇ, ਬਾਹਰ ਹੁੰਦਾ ਥਾਪੀ ਹੁੰਦੀ ਹੈ। ਉਹ ਕੀ ਕਰਦਾ? ਉਹਨੂੰ ਇੱਥੋਂ ਰੱਖ ਲੈਂਦਾ, ਅੰਦਰੋਂ ਧਰ ਰੱਖਦਾ, ਬਾਹਰੋਂ ਥਾਪੀ ਨਾਲ ਉਹਨੂੰ ਵੱਡਾ ਕਰੀ ਜਾਂਦਾ ਹੈ। ਇਹ ਦੋ ਕਰਮ ਇੱਕੋ ਵਾਰੀ ਦੁਹਰਾਉਣੇ ਪੈਂਦੇ ਨੇ ਤਾਂ ਘੜਾ ਵੱਡਾ ਬਣਦਾ ਹੈ। ਅੰਦਰੋਂ ਧਰ, ਐਕਟਰ ਨਾਲ ਮੁਹੱਬਤ, ਪਿਆਰ, ਤੇ ਬਾਹਰੋਂ ਝਿੜਕ, ਉਹ ਜਿਹੜਾ ਥਾਪੜਨਾ ਹੈ। ਇਹ ਜਦੋਂ ਦੋ ਕੰਮ ਤੁਹਾਡੇ ਨਾਲ ਕੋਈ ਡਾਇਰੈਕਟਰ ਕਰ ਰਿਹਾ ਹੁੰਦਾ, ਸਮਝ ਲਓ ਤੁਸੀਂ ਵੱਡੇ ਬਣ ਰਹੇ ਹੁੰਦੇ ਹੋ, ਉਹਦਾ ਗੁੱਸਾ ਨਾ ਕਰੋ। ਤੁਸੀਂ ਸਮਝੋ ਤੁਹਾਡੀ ਝੋਲੀ ਭਰੀ ਗਈ, ਅੱਜ ਮੈਨੂੰ ਉਹਨਾਂ ਨੇ ਇਹ ਦੱਸ ਦਿੱਤਾ। ਕਿਉਂਕਿ ਜਿਹੜਾ ਬੰਦਾ ਡਾਇਰੈਕਟਰ ਹੈ ਉਹ ਤਪਸਵੀ ਹੁੰਦਾ ਹੈ। ਆਮ ਆਦਮੀ ਆਮ ਆਦਮੀ ਸਮਝ ਲਓਗੇ ਤੇ ਮਾਰੇ ਜਾਓਗੇ, ਤੇ ਸਾਡੇ ਵਰਗੇ ਹੀ ਹੈ ਯਾਰ, ਇਹ ਤੇ ਮੈਨੂੰ ਆਉਂਦਾ ਹੀ ਸੀ। ਕਈ ਵਾਰੀ ਬੰਦੇ ਕੀ ਕਹਿੰਦੇ, ਐਗਜ਼ੈਕਟਲੀ ਸਰ ਮੈਨੂੰ ਇਹ ਪਤਾ ਸੀ, ਮੈਂ ਕਰਨਾ ਸੀ। ਇੱਦਾਂ ਨਾ ਕਰੋ। ਇੱਦਾਂ ਕੋਈ ਜਨਾਨੀ ਸੀ ਤੇ ਉਹਨੂੰ ਉਹ ਕੜਾਹ ਬਣਾਉਣ ਸਿੱਖਣ ਚਲੀ ਗਈ ਕਿਸੇ ਕੋਲੋਂ ਵੀ ਮੈਨੂੰ ਕੜਾਹ ਬਣਾਉਣਾ ਦੱਸ ਦੇ। ਤੇ ਉਹ ਜਦੋਂ ਮਤਲਬ ਉਹਨੇ ਕਿਹਾ ਆਹ ਕਰ ਲੈ, ਇਹ ਤੇ ਮੈਨੂੰ ਬੇਬੇ ਪਤਾ ਹੈ, ਇਹ ਵੀ ਤੇ ਮੈਨੂੰ ਬੇਬੇ ਪਤਾ ਹੈ। ਉਹਨੇ ਕਿਹਾ ਇਹਨੂੰ ਕੱਖ ਨਹੀਂ ਪਤਾ। ਉਹ ਕਹਿੰਦੀ ਅਖੀਰ ਦੇ ਵਿੱਚ ਬਹੁਤ ਸਵਾਦੀ ਬਣਾਉਣਾ ਤੇ ਸਵਾਹ ਦੀ ਚੁਟਕੀ ਵੀ ਪਾ ਲਈ। ਤੇ ਉਹਨੇ ਸੱਚੀ ਮੁੱਚੀ ਸਵਾਹ ਦੀ ਚੁਟਕੀ ਪਾ ਲਈ। ਕਦੇ ਨਾ ਕਹੋ ਮੈਨੂੰ ਇਹ ਕੁਛ ਆਉਂਦਾ ਹੈ। ਆਪਣਾ ਖਾਲੀ ਭਾਂਡਾ ਲੈ ਕੇ ਜਾਓ ਤਾਂ ਉਹਦੇ 'ਚ ਮਤਲਬ ਇੱਕ ਬਾਰਿਸ਼ ਨਾਲ, ਦੋ ਬਾਰਿਸ਼ ਨਾਲ, ਤੀਜੀ ਬਾਰਿਸ਼, ਜੇ ਭਾਂਡਾ ਹੀ ਮੂਧਾ ਰੱਖ ਲਓਗੇ ਉਹਦੇ 'ਚ ਸਾਰੀ ਉਮਰ ਬਾਰਿਸ਼ ਪੈਂਦੀ ਰਹੇ, ਉਹਦੇ 'ਚ ਇੱਕ ਤੁਪਕਾ ਨਹੀਂ ਜਾਣਾ। ਇੱਕ ਗੱਲ ਆਖਰੀ।